ਨਹਿਰ ਵਿੱਚ ਪਾਣੀ ਦੀ ਵੱਧ ਮਾਤਰਾ ਹੋਣ ਕਨ ਪਿਆ ਪਾੜ ਕਿਸਾਨ ਵੀਰ ਦਾ ਹੋਇਆ ਹਜ਼ਾਰਾਂ ਦਾ ਨੁਕਸਾਨ ਅੱਜ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਕੁੜਕੇ ਨਹਿਰ ਦੇ ਵਿੱਚ ਪਾਣੀ ਦੀ ਵੱਧ ਮਾਤਰਾ ਹੋਣ ਕਨ ਪਿਆ ਪਾੜ ਇਸ ਵਾਰ ਦੇ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੁੜਕਾ ਦੇ ਸਰਪੰਚ ਅਤੇ ਆਸ਼ੀਸ਼ ਕੁਮਾਰ ਜੂਨੀਅਰ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ ਅਧਿਕਾਰੀ ਨੇ ਦੱਸਿਆ ਕਿ ਬਾਰਿਸ਼ ਹੋਣ ਕਨ ਪਾਣੀ ਦਾ ਵਹਾਅ ਵੱਧ ਗਿਆ ਸੀ ਜਿਸ ਕਨ ਕੁੜਕੇ ਵਿਖੇ ਨਹਿਰ ਵਿੱਚ ਪਾੜ ਪੈ ਗਿਆ ਅਤੇ ਸਾਨੂੰ ਇਤਲਾ ਮਿਲਨ ਤੇ ਮੌਕੇ ਤੇ ਜਾ ਕੇ ਦੇਖਿਆ ਤਾਂ ਪਿੰਡ ਦਾ ਸਰਪੰਚ ਅਤੇ ਪਿੰਡ ਵਾਸੀ ਦੀ ਮਦਦ ਨਾਲ ਬਨ ਉਤੇ ਕਾਬੂ ਪਾਇਆ ਅਤੇ ਦੂਜੇ ਪਾਸੇ ਹਰਪ੍ਰੀਤ ਕਿਸਾਨ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਨਹਿਰ ਵਿੱਚ ਪਾੜ ਕਰਕੇ ਪਾਣੀ ਮੇਰੇ ਖੇਤਾਂ ਵਿੱਚ ਔਣ ਕਰਨ ਮੇਰਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਅਤੇ ਨਹਿਰ ਵਿਭਾਗ ਦੇ ਅਧਿਕਾਰੀਆਂ ਦੇ ਸਹਿਯੋਗ ਨਾਲ ਬਨ ਉਤੇ ਕਾਬੂ ਕੀਤਾ। ਹਾਂਜੀ ਸਰ ਇੱਕ ਜਿਹੜਾ ਘੜਕੇ ਨੇ ਆ ਤੇ ਇੱਕ ਬੰਨ ਟੁੱਟਿਆ ਉਹਦੇ ਬਾਰੇ ਥੋੜਾ ਜਿਹਾ ਦੱਸੋ। ਉਹਦੇ ਬਾਰੇ ਸਾਨੂੰ ਦੱਸਦੇ ਆ ਜੀ ਬਈ ਪਹਿਲੀ ਗੱਲ ਤਾਂ ਪਾਣੀ ਪਤਾ ਨਹੀਂ ਗਵਰਨਮੈਂਟ ਕੀ ਕਰਦੀ ਐ ਪੁਲਾਂ ਤੋਂ ਉੱਪਰ ਦੀ ਪਾਣੀ ਹੋਣ ਨੂੰ ਫਿਰਦਾ। ਟੁੱਟਣ ਦੇ ਤਾਂ ਕਈ ਦਿਨਾਂ ਦੇ ਚਾਂਸ ਸੀਗੇ ਪਰ ਬਦ ਕੱਲ ਸੰਦੀ ਦਾ ਸਵੇਰੇ ਟੁੱਟ ਗਿਆ। ਬਾਕੀ ਮਹਿਕਮੇ ਵਾਲੇ ਵੀ ਉਧਰ ਆ ਗਏ ਉਹਨੇ ਦਿੱਤਾ ਸਹਿਯੋਗ ਬਾਕੀ ਪਿੰਡਦਿਆਂ ਨੇ ਪਿੰਡ ਵਾਸੀਆਂ ਨੇ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਉਹਦੇ ਕਰਕੇ ਮਤਲਬ ਬਚਾਅ ਹੋ ਗਿਆ ਨਹੀਂ ਤਾਂ ਅਜੇ ਆ ਮੁੰਡੇ ਦੀ ਨਾਲ ਇੱਕ ਮਾਦੀ ਆ ਉੱਥੇ ਜੇ ਵੀ ਸੀ ਵੀ ਮੱਸੀ ਪਹੁੰਚੀ ਆ। ਕੁਥਾ ਨੀਵਾ ਆ ਪਾਣੀ ਨਾਲ ਭਰੀ ਪਈ ਉਹਦਾ ਕਮਾਦੀ ਦਾ ਕਾਫੀ ਨੁਕਸਾਨ ਹੋ ਗਿਆ ਬਾਕੀ ਕੀ ਬਚੀ 10000 ਦਾ 20-25000 ਦਾ ਵਿੱਚੇ ਝੋਨਾ ਪਾ ਕੇ ਹੋ ਜਾਣਾ ਜੀ ਇਹਨਾਂ ਦਾ ਹੋ ਹੀ ਜਾਣਾ ਝੋਨਾ ਵੀ ਡੁੱਬ ਗਿਆ ਸਾਨੂੰ ਕਿਸ ਟਾਈਮ ਪਤਾ ਲੱਗਾ ਜਦੋਂ ਬਾਹਰ ਪਤਾ ਜੀ ਸਾਨੂੰ 10:00 ਵਜੇ ਪਤਾ ਲੱਗਾ ਜੀ ਇਹ 9:00 ਵਜੇ ਦੀ ਗੱਲ ਹੋਣੀ ਮੈਨੂੰ ਲੱਗਦਾ 9:00 ਵਜੇ ਇਹ ਮੜਾ ਮੜਾ ਜਿਗਾ ਮੜਾ ਮੜਾ ਸਗਾ ਪਹਿਲਾਂ ਫਿਰ ਉਹ ਰੋਜ਼ ਆਉਂਦੇ ਸੀ ਨਹਿਰ ਵਾਲੇ ਦੇਖਣ ਜਦੋਂ ਦੀ ਦੇਖ ਲਿਆ ਕੱਲ੍ਹ ਸੀ ਤਾਂ ਕੱਲੇ ਹੀ ਚਲੋ ਚੈੱਕ ਕਰਨਾ ਚਾਹੀਦਾ ਸੀ ਪਾਣੀ ਤੇ ਕਾਬੂ ਪਾ ਲਈ ਕਾਬੂ ਤੇ ਹੁਣ ਪਾਣੀ ਕਾਬੂ ਤਾਂ ਪੈ ਗਿਆ ਆ ਬਹੁਤ ਜੀ ਗਾਹਾਂ ਵੀ ਪਿਆਰਾ ਕਿ ਹੁਣ ਲੋਕਾਂ ਨੇ ਸਹਿਯੋਗ ਬਹੁਤ ਦਿੱਤਾ ਥੋੜਾ ਘੱਟ ਛੱਡਣ ਥੋੜਾ ਪਾਣੀ ਘਟਾ ਦੇਣਾ ਜੇ ਹੁਣ ਬੋਰੇ ਬਾਰੇ ਰੱਖਿਓ ਆ ਨਿਆਣੇ ਸਾਰੇ ਆ ਤੁਸੀਂ ਦੇਖਦੇ ਆ ਬਹੁਤ ਨਿਆਣੇ ਮਿਹਨਤ ਕਰ ਰਹੇ ਆ ਆ ਦੋ ਬੰਦੇ ਦਾ ਬੜੇ ਹੱਕਦਾਰ ਆ ਮੈਂ ਕਹਿੰਦਾ ਉਹਦੇ ਨੇਰ ਚੀਜ਼ ਜਾਂਦੇ ਮੈਂ ਦੇਖਦਾ ਕਦੇ ਦਰਖਤ ਵੱਢ ਕੇ ਕਦੇ ਮਿੱਟੀਆਂ ਆ ਜੇ ਵੀ ਸੀ ਵਾਲਾ ਵੀ ਅਸੀਂ ਤਾਂ ਕਿਹਾ ਵੀ ਧੁਰ ਨਹੀਂ ਪਹੁੰਚਣਾ ਪਰ ਉਹ ਵੀ ਭਈ ਉਹਦੇ ਵੀ ਬਿਲਹਾਰਿਆ ਵੀ ਉਹ ਧੁਰ ਪਹੁੰਚ ਗਿਆ ਇਸ ਕਰਕੇ ਹੁਣ ਮਿੱਟੀ ਮੁੱਟੀ ਪੈ ਗਈ ਆ ਬੋਰੇ ਲਾਤੇ ਆ ਸਾਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ ਖੁੱਲ ਕੇ ਇਸ ਕਰਕੇ ਮਹਿਕਮੇ ਨੂੰ ਵੀ ਬੇਨਤੀ ਆ ਵੀ ਦੁਬਾਰਾ ਫੇਰ ਇਹ ਕੰਮ ਨਾ ਹੋ ਜਵੇ ਇੱਥੇ ਆ ਹੁਣ ਹੋਇਆ ਕਿਤੇ ਹੋਰ ਨਾ ਹੋ ਜਵੇ ਪੂਰੀ ਨਿਗਰਾਨੀ ਨਾ ਰੱਖਣ ਪਾਣੀ ਥੋੜੇ ਜਿਹਾ ਹਿਸਾਬ ਨਾਲ ਛੱਡਣਾ ਅਧਿਕਾਰੀ ਕਦੋਂ ਤੱਕ ਪਹੁੰਚੀ ਅਧਿਕਾਰੀ ਮੇਰੇ ਖਿਆਲ ਡੇਢ ਘੰਟੇ ਬਾਅਦ ਪਹੁੰਚ ਗਿਆ ਸੀ ਹਾਂ ਨਹੀਂ ਉਹ ਵਿਚਾਰੇ ਲੱਗੇ ਰਹੇ ਆ ਕਿਤਾ ਵਿਚਾਰੇ ਨਹਿਰ ਦੇ ਵਿੱਚ ਹੀ ਬੜੇ ਆਜੇ ਤੱਕ ਵੀ ਮੈਨੂੰ ਲੱਗਦਾ 2 ਘੰਟੇ ਹੋ ਗਏ ਉਹਨੂੰ ਤੇ ਬਹੁਤ ਕੋਸ਼ਿਸ਼ ਕੀਤੀ ਜਾਨੀ ਸਾਰਿਆਂ ਨੇ ਤਾਂ ਤਾਂ ਬਚਾਅ ਹੋ ਗਿਆ ਪਿੰਡ ਦੇ ਲੋਕਾਂ ਨੇ ਸਹਿਯੋਗ ਬਹੁਤ ਜ਼ਿਆਦਾ ਦਿੱਤਾ ਆ ਬੋਰੇ ਭਰ-ਭਰ ਕੇ ਹੁਣ ਵੀ ਵਿਚਾਰੇ ਲੈ ਜਾਂਦੇ ਆ ਬੋਰੇ ਲਾਏ ਦਰਾਖਤ ਵੱਡ ਹੁਣ ਜੀਵੀਸੀ ਨੇ ਮਿੱਟੀ ਪਵਾਉਂਦੇ ਆ ਇਸ ਕਰਕੇ ਬੇਨਤੀ ਆ ਵੀ ਪਾਣੀ ਥੋੜਾ ਜਿਆ ਕੰਟਰੋਲ ਕਰਕੇ ਭੇਜਣ ਤੇ ਦੂਜਾ ਹੋਰ ਵੀ ਕਿਤੇ ਉਹਨਾਂ ਟੁੱਟ ਜੀ ਇਸ ਗੱਲ ਦਾ ਖਿਆਲ ਰੱਖਣ ਹਾਂਜੀ ਸਰਪੰਚ ਸਾਹਿਬ ਇੱਕ ਘੜਕੇ ਨੇੜੇ ਪੁਲੀ ਟੁੱਟੀ ਆ ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸਿਓ ਸਰ ਦੇਖਣ ਵਿੱਚ ਇਹ ਆਇਆ ਵੀ 2-3 ਦਿਨ ਤੋਂ ਨਹਿਰ ਦਾ ਜਿਹੜਾ ਫਲੋਸ ਹੀ ਪਾਣੀ ਦਾ ਬਹੁਤ ਜ਼ਿਆਦਾ ਸੀਗਾ ਤੇ ਉਹ ਬਹੁਤ ਸਾਰੇ ਟੋਬੇ ਜਣ ਕੇ ਰਿਪੇਅਰ ਹੋਣ ਕਰਕੇ ਟੋਬੇ ਬੰਦ ਕੀਤੇ ਗਏ ਆ ਪਾਣੀ ਬੰਦ ਹੋਣ ਕਰਕੇ ਨਹਿਰ ਦਾ ਜਿਹੜਾ ਪਾਣੀ ਜਿਹੜਾ ਸੀ ਉਹ ਓਵਰਫਲੋ ਚੱਲ ਰਿਹਾ ਸੀ ਸੋ ਇਹ ਦੋ ਦਿਨ ਤੋਂ ਥੋੜੀ-ਥੋੜੀ ਸਗੀਤ ਤਰੇੜ ਜਈ ਨਹਿਰੀ ਵਿਭਾਗ ਨੂੰ ਸੂਚਿਤ ਵੀ ਕੀਤਾ ਗਿਆ ਤੇ ਉਹਨਾਂ ਨੇ ਅੱਜ ਮੌਕੇ ਤੇ ਪਹੁੰਚ ਕੇ ਪਿੰਡ ਨਿਵਾਸੀਆਂ ਨੇ ਸਾਰਿਆਂ ਨੇ ਨਾਲ ਮਿਲ ਕੇ ਇਸ ਖੰਨ ਨੂੰ ਬੰਨਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਲੇਕਿਨ ਅੱਗੇ ਤੋਂ ਮੈਂ ਇੱਕ ਕਹਿਣਾ ਚਾਹੁੰਦਾ ਕਿ ਨਹਿਰੀ ਡਿਪਾਰਟਮੈਂਟ ਜਿਹੜਾ ਆ ਇਹਨਾਂ ਨੂੰ ਵੇਲੇ-ਕਵੇਲੇ ਨਹਿਰ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਇਹਦਾ ਮੇਨ ਕਾਰਨ ਇਹ ਹੀ ਆ ਜਦੋਂ ਮੋਹਰੇ ਕਿਤੇ ਪਾਣੀ ਦੀ ਰੁਕਾਵਟ ਆ ਜਾਂਦੀ ਹੈ ਪਿੱਛੇ ਪਾਣੀ ਦਾ ਵਾਧਾ ਹੋਣਾ ਟੋਟਲ ਨਹੀਂ ਸਭਾਵਨਾ ਭਰ ਜਾਂਦੀ ਹੈ ਹਾਲਦੀ ਘੜੀ ਨਗਰ ਨਿਵਾਸੀ ਪੰਡ ਘੜਕਾ ਨੇ ਨਹਿਰੀ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਦੇ ਕੇ ਇਸ ਪਾਣੀ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕੁਝ ਹੱਦ ਤੱਕ ਪਾਣੀ ਬੰਦ ਹੋ ਗਿਆ ਵੀਰ ਆ ਵੀ 1 ਘੰਟਾ 2 ਘੰਟੇ ਤੱਕ ਪਾਣੀ ਤੇ ਕਾਬੂ ਪਾ ਲਿਆ ਜਾਊਗਾ ਕਿੰਨੇ ਦਾ ਨੁਕਸਾਨ ਹੋ ਗਿਆ ਜੀ ਇਹਦੇ ਵਿੱਚ ਦੇਖੋ ਅਗਰ ਜੇ ਕੋਈ ਝੋਨਾ ਦੋਨਾਂ ਸਾਈਡਾਂ ਤੋਂ ਲੱਗਾ ਹੁੰਦਾ ਤਾਂ ਨੁਕਸਾਨ ਬਹੁਤ ਸੀਗਾ ਹਾਲ ਦੀ ਘੜੀ ਨੁਕਸਾਨ ਤੋਂ ਬਚਾਇਆ ਕਿੰਨੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ ਜਿਹੜਾ ਵਾਕਿਆ ਹੋਇਆ ਜੀ ਮੈਂ ਕਿਸੇ ਦੇ ਅਫਸੋਸ ਤੇ ਬੈਠਾ ਸੀ ਕਿਸੇ ਦੀ ਨੌਜਵਾਨ ਦੀ ਮਾਤਾ ਡੈਥ ਹੋ ਗਈ ਉੱਥੇ ਮੈਨੂੰ ਸੋਚਣਾ ਮਿਲੀ ਆ ਮਿਲਦੇ ਸਾਰੇ ਵਿੱਚੇ ਮੈਂ ਆਪਣਾ ਘਰਵਾਰ ਛੱਡ ਕੇ ਪਿੰਡ ਨੂੰ ਦੀ ਰਹੀ ਅਨਾਉਂਸਮੈਂਟ ਕੀਤੀ ਸਪੀਕਰਾਂ ਤਾਂ ਸਾਰੇ ਪਿੰਨੇ ਸਜੋ ਨਾਲ ਇਸ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਹਾਂਜੀ ਸਰ ਇੱਕ ਕੁੜਤੇ ਇੱਕ ਗੋਲੇ ਤੇ ਪੰਜ ਟੁੱਟਾ ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸੋ ਸੱਸੀ ਗੱਲ ਦੀ ਸਾਰਿਆਂ ਨੂੰ ਅਕਚੁਅਲੀ ਨਹਿਰ ਦੇ ਵਿੱਚ ਪਾਣੀ ਸੀਗਾ ਤੇ ਪਲੱਸ ਕੀ ਹੈ ਮਾਰਨਿੰਗ ਮਾਰਨਿੰਗ ਹੀ ਬਰਸਾਤ ਹੋ ਗਈ ਤੇ ਉਹਦੇ ਕਰਕੇ ਲੋਕਾਂ ਨੇ ਮੋਗੇ ਬੰਦ ਕਰ ਲਈ ਜ਼ਿਮੀਦਾਰਾਂ ਨੇ ਜਿਸ ਕਰਕੇ ਪਾਣੀ ਥੋੜਾ ਓਵਰਫਲੋ ਹੋਣ ਕਰਕੇ ਆਪਣਾ ਥੋੜਾ ਪਾਉਣਾ ਸੀ ਲੀਕ ਕਰਨ ਲੱਗ ਗਿਆ ਫਿਰ ਜਿਵੇਂ ਮੈਂ ਜਿਵੇਂ ਪਤਾ ਲੱਗਿਆ ਮੈਨੂੰ ਮੈਂ ਫੀਲਡ ਸਟਾਫ ਨੂੰ ਆਪਣੇ ਨੂੰ ਭੇਜਿਆ ਤੇ ਉਹ ਲੀਕੇਜ ਕਰਦੇ ਕਰਦੇ ਕੰਟਰੋਲ ਕਰਦੇ ਕਰਦੇ ਥੋੜੀ ਵਧ ਗਈ ਤੇ ਥੋੜਾ ਪੈਨਲ ਦੇ ਵਿੱਚ ਕ੍ਰੈਕ ਪੈ ਗਿਆ ਭਾਰਵਧਨ ਕਰਕੇ ਤੇ ਥੋੜਾ ਇਥੇ क्रैक ਪੈ ਗਿਆ ਨਾਲ ਹੀ ਜਿਵੇਂ ਪਤਾ ਲੱਗਾ ਅਸੀਂ ਪਿੰਡ ਵਾਲ ਨੂੰ ਵੀ ਸੁਨੇਹਾ ਦੇਤਾ ਪਿੰਡ ਵਾਲੇ ਵੀ ਸਾਰੇ ਇਕੱਠੇ ਹੋ ਗਏ ਮੌਕੇ ਤੇ ਤੇ ਸਾਰਿਆਂ ਦੀ ਮਦਦ ਨਾਲ ਫਿਲਹਾਲ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਲਿਆ ਉੱਪਰੋਂ ਮੈਂ ਗਿਆ ਸੀ ਕਿ ਮੈਂ ਉੱਪਰਲੇ ਪਾਸੇ ਸੀਗਾ ਜਦੋਂ ਮੈਨੂੰ ਬ੍ਰੀਚ ਦਾ ਪਤਾ ਲੱਗਾ ਮੈਂ ਹੈਡ ਤੋਂ ਉੱਪਰ ਹੈਡ ਤੋਂ ਵੀ ਪਾਣੀ ਕੰਟਰੋਲ ਕਰਦਾ ਕਰਦਾ ਥੱਲੇ ਮੋਗੇ ਖੋਲਦੇ ਖੋਲਦੇ ਹੁਣੇ ਇੱਥੇ ਆਏ ਆ ਤੇ ਕਾਫੀ ਹੱਦ ਤੱਕ ਸਿਚੁਏਸ਼ਨ ਅਸੀਂ ਕੰਟਰੋਲ ਕਰ ਲਈਏ ਤੇ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਖਾਸ ਕਰਕੇ ਇੱਥੇ ਸਰਪੰਚ ਸਾਹਿਬ ਜੀ ਨੇ ਤੇ ਤੁਹਾਨੂੰ ਕਦੋਂ ਤਲਾਹ ਮਿਲੀ ਜਦੋਂ ਕੀ ਪ ਮਨ ਟੁੱਟੇ ਦੀ ਖਬਰ ਸਰ ਸਾਨੂੰ ਮਿਲੀ ਅਪਰੋਕਸੀਮੇਟ 2 ਵਜਰਿਆ 11 11:30 12 ਵਜੇ ਦੇ ਲਾਗੇ ਤੱਕ 12 ਵਜੇ ਦੇ ਲਾਗੇ ਤੱਕ ਤੇ ਸਰ ਜਿਹੜੇ ਕੀ ਨਾ ਮੈਂ ਤਾਂ ਦੱਸੀ ਕੀ ਉਹਦਾ ਇਹ ਸਰ ਮੈਂ ਸ਼ਿਸ਼ ਕੁਮਾਰ ਹਾਂ ਸ਼ਿਸ਼ ਕੁਮਾਰ ਜੂਨੀਅਰ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ 'ਚ ਇਹ ਗ੍ਰਾਹਕ ਸੈਕਸ਼ਨ ਆ ਮੇਰੇ ਕੋਲ ਹੀ ਆਉਂਦਾ ਏ ਕਿ ਸਾਰੇ ਕਿੰਨਾ ਕਿ ਖੱਤਿਆਂ ਦਾ ਨੁਕਸਾਨ ਹੋ ਗਿਆ ਜੀ ਫਸਲ ਦਾ ਕਿਹਦਾ ਨੁਕਸਾਨ ਤਾਂ ਸਰ ਹਜੇ ਕਹ ਲੋ ਕਦੋਂ ਹੀ ਹੋ ਰਿਆ ਸੀਗਾ ਨੁਕਸਾਨ ਤਾਂ ਹਜੇ ਕਿਸੇ ਦਾ ਵੀ ਨਹੀਂ ਹੋਇਆ ਹੈਗਾ ਬਸ ਮਾੜਾ ਖੇਤਾਂ ਲਗੰਨੇ ਆ ਲਵਾ ਪਰ ਨੁਕਸਾਨ ਇਹਨੂੰ ਵੀ ਨਹੀਂ ਹੋਇਆ ਬਸ ਜੀ ਸੀ ਬੀ ਨਵਾਂ ਇੰਜੀਨਰ ਆਵੇ ਬਸ ਮਾੜਾ ਮੋਟਾ ਉਹੀ ਹੋਇਆ ਜੀ ਨੁਕਸਾਨ ਨਹੀਂ ਕੁਝ ਖਾਸਾ ਹੋਇਆ ਜੀ ਥੈਂਕ ਯੂ